ਠੇਕੇ ਤੇ ਜ਼ਮੀਨ ਲੈਣ ਵਾਲੇ ਜ਼ਿਆਦਾਤਰ ਕਿਸਾਨ ਦੋਸਤਾਂ ਦਾ ਇਹੀ ਸੋਚ ਹੈਗੀ ਆ ਕਿ ਚਲੋ ਹੋਰ ਨਾ ਸਹੀ ਤਾਂ ਕਣਕ ਤਾਂ ਜ਼ਰੂਰ ਬਚ ਜਾਊਗੀ। ਜ਼ਿਆਦਾਤਰ ਕਿਸਾਨ ਇਹੀ ਸੋਚ ਕੇ ਕਾਫੀ ਜਿਹੜਾ ਠੇਕਾ ਹੈ ਭਰ ਲੈਂਦੇ ਆ। ਉਹ ਸੋਚਦੇ ਆ ਕਿ ਝੋਨਾ ਤਾਂ ਚਲੋ ਹੈਗਾ ਹੀ ਆ ਅਤੇ ਕਣਕ ਤਾਂ ਬਚ ਹੀ ਜਾਊਗੀ। ਪਰ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਕਣਕ ਦਾ ਪੂਰਾ ਲੇਖਾ ਜੋਖਾ। ਜਿਹੜੇ ਦੋਸਤ ਕਿਸਾਨ ਠੇਕੇ ਤੇ ਕਣਕ ਜਾਂ ਝੋਨਾ, ਸਿਰਫ ਕਣਕ ਤੇ ਝੋਨਾ ਹੀ ਬੀਜਦੇ ਹਨ, ਤਾਂ ਝੋਨੇ ਦੀ ਫਸਲ ਤਾਂ ਜਿਹੜੀ ਹੈ ਕਟਾਈ ਹੋ ਚੁੱਕੀ ਹੈ। ਹੁਣ ਆਪਾਂ ਗੱਲ ਇਸ ਬਾਤ ਇਸ ਵੀਡੀਓ ਦੇ ਵਿੱਚ ਕਰਦੇ ਹਾਂ ਸਿਰਫ ਕਣਕ ਦੇ ਬਾਰੇ ਵਿੱਚ। ਜਿਹੜੇ ਦੋਸਤ ਨਵੇਂ ਜੁੜੇ ਆ ਪੇਜ ਨਾਲ, ਪੇਜ ਨੂੰ ਫੋਲੋ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਤਾਂ ਹੁਣ ਆਪਾਂ ਗੱਲਬਾਤ ਕਰਦੇ ਹਾਂ ਕਣਕ ਦੀ ਬਿਜਾਈ ਤੋਂ ਲੈ ਕੇ ਕਣਕ ਦੀ ਵਢਾਈ ਤੱਕ ਦਾ ਜੋ ਵੀ ਖਰਚ ਆਉਂਦਾ ਹੈ, ਜਿੰਨਾ ਵੀ ਖਰਚ ਆਉਂਦਾ, ਸ਼ੁਰੂ ਤੋਂ ਆਪਾਂ ਲੈਂਦੇ ਹਾਂ ਕਣਕ ਦੀ ਬਿਜਾਈ ਵਾਸਤੇ ਜ਼ਮੀਨ ਦੀ ਤਿਆਰੀ। ਤਾਂ ਦੋਸਤੋ, ਜ਼ਮੀਨ ਦੀ ਤਿਆਰੀ ਵਾਸਤੇ ਵੀ ਡੀਜ਼ਲ ਜਿਹੜੇ ਮਹਿੰਗੇ ਹੋ ਚੁੱਕੇ ਆ, ਕਾਫੀ ਖਰਚਾ ਜਿਹੜਾ ਆ ਜਾਂਦਾ ਹੈ। ਤਾਂ ਆਪਾਂ ਜਿਹੜਾ ਲਿਮਟ ਮਾਤਰਾ ਦੇ ਵਿੱਚ ਹੀ ਉਹ ਖਰਚਾ ਜਿਹੜਾ ਕਾਊਂਟ ਕਰਾਂਗੇ। ਤਾਂ ਸ਼ੁਰੂ ਦੇ ਵਿੱਚ ਆਪਾਂ ਗੱਲਬਾਤ ਕਰਦੇ ਹਾਂ ਕਿ ਇਸ ਵਾਰ ਜਿਹੜਾ ਹੈ ਕਣਕਾਂ ਜਿਹੜੀਆਂ ਨੇ ਠੰਡੇ ਮੌਸਮ ਦੇ ਵਿੱਚ ਪੱਕ ਰਹੀਆਂ ਹਨ। ਕਾਫੀ ਕਿਸਾਨ ਦੋਸਤਾਂ ਦਾ ਇਹੀ ਮੰਨਣਾ ਹੈ ਕਿ ਇਸ ਵਾਰ ਜਿਹੜਾ ਬੰਪਰ ਝਾੜ ਦੇਖਣ ਨੂੰ ਮਿਲੇਗਾ, ਪਰ ਜਿਹੜੇ ਦੋਸਤਾਂ ਦਾ ਗੜੇਮਾਰੀ ਜਾਂ ਖਰਾਬ ਮੌਸਮ ਦੇ ਕਰਕੇ ਨੁਕਸਾਨ ਹੋ ਗਿਆ ਹੈ, ਉਹਨਾਂ ਦੇ ਨਾਲ ਦੁੱਖ ਸਾਂਝਾ ਪ੍ਰਗਟ ਕਰਦੇ ਹਾਂ। ਤਾਂ ਵੱਧਦੇ ਹਾਂ ਵੀਡੀਓ ਦੇ ਵਿੱਚ। ਤਾਂ ਇਸ ਵਾਰ ਜਿਹੜਾ ਕਣਕ ਦੀ ਫਸਲ ਦੇ ਉੱਪਰ ਐਮ ਐਸ ਪੀ ਹੈਗਾ, ਉਹ ਹੈਗਾ ਜੀ ਬਾਈ ਸੌ ਪਝੱਤਰ ਰੁਪਈਏ ਪ੍ਰਤੀ ਕੁਆਂਟਲ। ਤਾਂ ਕਈ ਕਿਸਾਨ ਦੋਸਤਾਂ ਦਾ ਮੰਨਣਾ ਹੈ ਕਿ ਇਸ ਵਾਰ ਜਿਹੜੀ ਕਣਕ ਹੈ ਸੱਠ ਮਣ, ਪੈਂਹਠ ਮਣ, ਸੱਤਰ ਮਣ ਤੱਕ ਵੀ ਝਾੜ ਦੇ ਸਕਦੀ ਹੈ। ਤਾਂ ਪਰ ਆਪਾਂ ਇਸ ਵੀਡੀਓ ਦੇ ਵਿੱਚ ਸਿਰਫ ਸੱਠ ਮਣ ਜਿਹੜਾ ਝਾੜ ਕਣਕ ਦਾ ਮੰਨ ਕੇ ਚੱਲਦੇ ਹਾਂ, ਜੋ ਕਿ ਚੌਵੀ ਕੁਆਂਟਲ ਹੈ। ਤਾਂ ਚੌਵੀ ਕੁਆਂਟਲ ਨੂੰ ਬਾਈ ਸੌ ਪਝੱਤਰ ਨਾਲ ਮਲਟੀਪਲ ਕਰਦੇ ਹਾਂ ਤਾਂ ਚੁਰੰਜਾ ਹਜ਼ਾਰ ਛੇ ਸੌ ਸਮਥਿੰਗ ਜਿਹੜਾ ਹੈ ਕਣਕ ਦੀ ਜਿਹੜੀ ਬੱਚਤ ਆ ਰਹੀ ਹੈ। ਤਾਂ ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਕਣਕ ਦੇ ਉੱਪਰ ਜਿਹੜਾ ਖਰਚਾ ਕੀ ਹੋ ਰਿਹਾ। ਤਾਂ ਸਭ ਤੋਂ ਪਹਿਲਾਂ ਤਾਂ ਬੀਜ ਲੈਣੇ ਪੈਂਦੇ ਹਨ। ਕਈ ਵੈਰਾਈਟੀਆਂ ਦੇ ਬੀਜ ਜਿਹੜੇ ਕਾਫੀ ਮਹਿੰਗੇ ਤੋਂ ਮਹਿੰਗੇ ਮਿਲਦੇ ਹਨ, ਦੋ ਹਜ਼ਾਰ, ਬਾਈ ਸੌ, ਪੱਚੀ ਸੌ ਤੱਕ ਵੀ ਜਿਹੜਾ ਹੈ ਚਾਲੀ ਕਿੱਲੋ ਦਾ ਬੈਗ ਜਿਹੜਾ ਕਿਸਾਨ ਦੋਸਤ ਲੈ ਰਹੇ ਹਨ। ਪਰ ਆਪਾਂ ਜਿਹੜਾ ਮੰਨ ਕੇ ਚੱਲਦੇ ਹਾਂ ਕਿ ਬੀਜ ਜਿਹੜਾ ਪੰਦਰਾਂ ਸੌ ਰੁਪਏ ਦਾ ਆਪਾਂ ਨੂੰ ਜਿਹੜਾ ਪਰ ਬੈਗ ਮਿਲ ਗਿਆ ਹੋਵੇ। ਤਾਂ ਇਸ ਤੋਂ ਬਾਅਦ ਜਿਹੜੀ ਜ਼ਮੀਨ ਦੀ ਤਿਆਰੀ ਹੈਗੀ ਆ, ਉਹਦਾ ਆਪਾਂ ਮੋਟਾ ਮੋਟਾ ਲੇਖਾ ਲਾ ਰਹੇ ਹਾਂ ਸਿਰਫ ਦੋ ਹਜ਼ਾਰ ਰੁਪਇਆ। ਤਾਂ ਇਸ ਤੋਂ ਬਾਅਦ ਕਣਕ ਡਰਿੱਲ ਨਾਲ ਬੀਜਦੇ ਹਾਂ, ਤਾਂ ਡਰਿੱਲ ਦੀ ਬਿਜਾਈ ਦਾ ਖਰਚਾ ਜਿਹੜਾ ਲਗਭਗ ਅੱਠ ਸੌ ਦੇ ਕਰੀਬ ਆ ਜਾਂਦਾ ਹੈ। ਕਈ ਦੋਸਤ ਜਿਹੜੇ ਆ ਸੱਤਰ ਕਿੱਲੋ, ਅੱਸੀ ਕਿੱਲੋ ਵੀ ਜਿਹੜੀ ਡੀ ਏ ਪੀ ਯੂਜ ਕਰ ਲੈਂਦੇ ਹਨ, ਪਰ ਆਪਾਂ ਇਸ ਵੀਡੀਓ ਦੇ ਵਿੱਚ ਸਿਰਫ ਪੰਜਾਹ ਕਿੱਲੋ ਡੀ ਏ ਪੀ ਯੂਜ ਕਰ ਰਹੇ ਹਾਂ, ਜਿਸ ਦਾ ਰੇਟ ਹੈਗਾ ਤੇਰ੍ਹਾਂ ਸੌ ਪੰਜਾਹ ਰੁਪਈਏ। ਕਈ ਦੋਸਤ ਚਾਰ ਪੰਜ ਪੰਜ ਛੇ ਛੇ ਗੱਟੇ ਵੀ ਯੂਰੀਆ ਦੇ ਪਾ ਦਿੰਦੇ ਹਨ, ਪਰ ਆਪਾਂ ਲੈ ਰਹੇ ਹਾਂ ਚਾਰ ਗੱਟੇ, ਜਿਹਦਾ ਰੇਟ ਇੱਕ ਸੌ ਇੱਕ ਹਜ਼ਾਰ ਅੱਸੀ ਰੁਪਈਏ ਹੈ। ਸਲਫਰ ਜਾਂ ਹੋਰ ਮਾਈਕੋਰਾਈਜ਼ਾ ਵਗੈਰਾ ਦਾ ਜਿਹੜੇ ਯੂਜ ਕਰਦੇ ਆ, ਉਹਦਾ ਆਪਾਂ ਲਾ ਰਹੇ ਤਿੰਨ ਸੌ ਰੁਪਈਆ। ਕਣਕ ਜਦੋਂ ਪੀਲੀ ਪੈ ਜਾਂਦੀ ਹੈ, ਉਹਦੇ ਉੱਪਰ ਐਨ ਪੀ ਕੇ ਕਰਨ ਵਾਸਤੇ ਜਿਹੜਾ ਖਰਚਾ ਆਉਂਦਾ, ਉਹ ਸਿਰਫ ਆਪਾਂ ਪੰਜ ਸੌ ਰੁਪਏ ਵਰਤ ਰਹੇ ਹਾਂ। ਗੋਭ ਅਵਸਥਾ ਵਿੱਚ ਜਿਹੜੇ ਕਈ ਕਾਫੀ ਜਿਹੜੇ ਮਹਿੰਗੇ ਮਹਿੰਗੇ ਐਨ ਪੀ ਕੇ ਯੂਜ ਕਰਦੇ ਹਨ, ਉਹਦਾ ਆਪਾਂ ਖਰਚਾ ਲਾ ਰਹੇ ਹਾਂ ਸਿਰਫ ਪੰਜ ਸੌ ਰੁਪਏ। ਇਸ ਤੋਂ ਬਾਅਦ ਤੇਲੇ ਵਾਲੀ ਸਪਰੇਅ ਪਲੱਸ ਵੈਰਾਈਟੀ ਵਾਲੀ ਸਪਰੇਅ, ਉਹਦਾ ਖਰਚਾ ਲਾ ਰਹੇ ਹਾਂ ਆਪਾਂ ਸਿਰਫ ਹਜ਼ਾਰ ਰੁਪਏ। ਇਸ ਤੋਂ ਬਾਅਦ ਕਣਕ ਦੀ ਵਢਾਈ ਅਤੇ ਮੰਡੀ ਤੱਕ ਲਿਜਾਣ ਦਾ ਖਰਚਾ ਜਿਹੜਾ ਦੋ ਹਜ਼ਾਰ ਰੁਪਏ ਆ। ਇਹ ਲਗਭਗ ਅਲੱਗ-ਅਲੱਗ ਖੇਤਰਾਂ ਵਿੱਚ ਅਲੱਗ-ਅਲੱਗ ਹੋ ਸਕਦਾ ਹੈ। ਤਾਂ ਇਸ ਤੋਂ ਬਾਅਦ ਆਉਂਦੀ ਤੂੜੀ ਦੀ ਬੁਣਵਾਈ। ਤਾਂ ਤੂੜੀ ਦੀਆਂ ਇਸ ਵਾਰ ਜਿਹੜੀ ਕਣਕ ਹੈਗੀ ਆ, ਕੱਦ ਕਾਫੀ ਹੈਗਾ, ਤਾਂ ਤਿੰਨ ਟਰਾਲੀਆਂ ਮੰਨ ਕੇ ਚੱਲਦੇ ਹਾਂ। ਤਿੰਨ ਟਰਾਲੀਆਂ ਦਾ ਜਿਹੜਾ ਖਰਚਾ ਬਾਰ੍ਹਾਂ ਸੌ ਰੁਪਈਆ ਲੇਬਰ ਸਮੇਤ ਜਿਹੜਾ ਆਪਾਂ ਕਾਊਂਟ ਕਰਦੇ ਹਾਂ, ਤਾਂ ਇਹਦਾ ਖਰਚਾ ਜਿਹੜਾ ਹੋ ਗਿਆ ਛੱਤੀ ਸੌ ਰੁਪਈਆ। ਤਾਂ ਇਹ ਜਿਹੜਾ ਟੋਟਲ ਖਰਚਾ ਹੈ ਹੋ ਗਿਆ ਆਪਣਾ, ਜਿੰਨਾ ਵੀ ਬਿਜਾਈ ਤੋਂ ਲੈ ਕੇ ਵਢਾਈ ਤੱਕ, ਮੰਡੀ ਤੱਕ, ਤੂੜੀ ਬਣਾਉਣ ਦਾ ਖਰਚਾ ਆ ਗਿਆ ਆਪਣਾ ਪੰਦਰਾਂ ਹਜ਼ਾਰ ਛੇ ਸੌ ਤੀਹ ਰੁਪਏ ਸਮਥਿੰਗ। ਤਾਂ ਕਈ ਜਿਹੜੇ ਲੋਕ ਹੈ, ਉਹ ਜਿਹੜਾ ਠੇਕਾ ਹੈ ਸੱਠ ਹਜ਼ਾਰ, ਪੈਂਹਠ ਹਜ਼ਾਰ, ਸੱਤਰ ਹਜ਼ਾਰ, ਇੱਥੋਂ ਤੱਕ ਅੱਸੀ ਅੱਸੀ ਹਜ਼ਾਰ ਤੱਕ ਵੀ ਜਿਹੜਾ ਠੇਕਾ ਲਾ ਦਿੰਦੇ ਹਨ, ਪਰ ਆਪਾਂ ਜਿਹੜਾ ਠੇਕਾ ਲਾ ਰਹੇ ਹਾਂ ਉਹ ਜਿਹੜਾ ਹੈਗਾ ਸੱਤਰ ਹਜ਼ਾਰ। ਝੋਨੇ ਦਾ ਕੱਟ ਕੇ ਆਪਾਂ ਨੂੰ ਕਿੰਨਾ ਦੇਣਾ ਪਿਆ? ਤੀਹ ਹਜ਼ਾਰ। ਤੀਹ ਹਜ਼ਾਰ ਦੇ ਆਪਾਂ ਵੀ ਦੋ ਪਰਸੈਂਟ ਤੋਂ ਵੀ ਵਿਆਜ ਘੱਟ ਲਾਈਏ, ਤਾਂ ਇਹ ਜਿਹੜਾ ਖਰਚਾ ਪੰਜ ਮਹੀਨਿਆਂ ਦੀ ਵਿਆਜ ਜਿਹੜੀ ਬਣਦੀ ਹੈ ਉਹ ਤਿੰਨ ਹਜ਼ਾਰ ਬਣਦੀ ਹੈ। ਪੈਂਤੀ ਹਜ਼ਾਰ ਠੇਕਾ ਦੇ ਵਿਆਜ ਪਾ ਕੇ ਆਪਣਾ ਟੋਟਲ ਬਣ ਗਿਆ ਅਠੱਤੀ ਹਜ਼ਾਰ, ਅਤੇ ਪੰਦਰਾਂ ਹਜ਼ਾਰ ਛੇ ਸੌ ਤੀਹ ਰੁਪਏ ਆਪਣਾ ਜਿਹੜਾ ਖਰਚਾ ਹੈ ਪਲੱਸ ਜਿਹੜਾ ਠੇਕਾ ਤੇ ਵਿਆਜ, ਇਹ ਜਿਹੜਾ ਟੋਟਲ ਖਰਚਾ ਬਣ ਗਿਆ ਆਪਣਾ ਤਰਵੰਜਾ ਹਜ਼ਾਰ ਛੇ ਸੌ। ਤਾਂ ਤਰਵੰਜਾ ਹਜ਼ਾਰ ਛੇ ਸੌ ਰੁਪਈਆ ਜਿਹੜਾ ਆਪਣਾ ਟੋਟਲ ਖਰਚਾ ਆ ਗਿਆ। ਉਸ ਦੇ ਵਿੱਚ ਕਾਫੀ ਜਿਹੜੇ ਖਰਚੇ ਆ ਉਹ ਆਪਾਂ ਕਾਊਂਟ ਨਹੀਂ ਕੀਤੇ।
ਤਾਂ ਆਪਣਾ ਜਿਹੜਾ ਆਮਦਨ ਕਿੰਨੀ ਬਣੀ ਸੀਗੀ ਚੌਵੀ ਕੁਆਂਟਲ ਦੀ ਬਾਈ ਸੌ ਪਝੱਤਰ ਰੇਟ ਲਾ ਕੇ, ਉਹ ਬਣਿਆ ਹੈਗਾ ਆਪਣਾ ਚੁਰੰਜਾ ਹਜ਼ਾਰ ਛੇ ਸੌ ਰੁਪਈਆ। ਤਾਂ ਉਸਦੇ ਵਿੱਚੋਂ ਤਰਵੰਜਾ ਹਜ਼ਾਰ ਛੇ ਸੌ ਕੱਟ ਕੇ ਆਪਾਂ ਨੂੰ ਜਿਹੜਾ ਬਚਿਆ ਕਿੰਨਾ ਹੈ? ਸਿਰਫ ਤੇ ਸਿਰਫ ਇੱਕ ਹਜ਼ਾਰ ਰੁਪਇਆ। ਬਹੁਤ ਮੋਟੀ ਰਕਮ ਹੈਗੀ ਆ ਜਿਹੜੀ ਆਪਾਂ ਨੂੰ ਬਚਤ ਆ ਗਈ, ਸਿਰਫ ਇੱਕ ਹਜ਼ਾਰ ਰੁਪਈਆ। ਸੌ ਰੁਪਈਆ ਮਹੀਨਾ ਵੀ ਨਹੀਂ ਬਚਦਾ ਜੇ ਆਪਾਂ ਬਾਰਾਂ ਮਹੀਨੇ ਕਾਊਂਟ ਕਰੀਏ ਤਾਂ। ਤਾਂ ਉਸਦੇ ਵਿੱਚ ਕਿਹੜੇ ਕਿਹੜੇ ਖਰਚੇ ਕਾਊਂਟ ਨਹੀਂ ਕੀਤੇ? ਜੋ ਆਪਾਂ ਪਾਣੀ ਦਿੱਤਾ ਉਹ ਨਹੀਂ ਕਾਊਂਟ ਕੀਤਾ, ਖਾਦ ਦਵਾਈ ਮੁੱਲ ਸਟਾਈ ਆ ਉਹ ਖਰਚ ਨਹੀਂ ਲਿਖਿਆ, ਮੋਟਰਸਾਈਕਲ ਦਾ ਖਰਚਾ ਜਿਹੜਾ ਇੱਕ ਰੁਪਈਆ ਵੀ ਐਡ ਨਹੀਂ ਕੀਤਾ, ਕੋਈ ਤਾਰ ਖਰਾਬ ਹੋ ਗਈ, ਸਟਾਰਟਰ ਖਰਾਬ ਹੋ ਗਿਆ, ਉਸਦਾ ਖਰਚਾ ਨਹੀਂ ਕਾਊਂਟ ਕੀਤਾ, ਟਰਾਂਸਫਾਰਮ ਖਰਾਬ ਹੋ ਗਿਆ, ਕਣਕ ਨੂੰ ਗੇੜਾ ਮਾਰਿਆ, ਜਾਂ ਕਈ ਵੱਡੇ ਜ਼ਿਮੀਂਦਾਰ ਜਿਹੜੇ ਆ ਇਹ ਸੀਰੀ ਰੱਖਦੇ ਆ, ਉਸਦਾ ਖਰਚਾ ਜਿਹੜਾ ਇੱਕ ਰੁਪਈਆ ਵੀ ਨਹੀਂ ਨੋਟ ਕੀ ਐਡ ਕੀਤਾ ਵਿੱਚ। ਤਾਂ ਇਕੱਲੀ ਕਣਕ ਦਾ ਜਿਹੜਾ ਖਰਚਾ ਮੋਟਾ ਮੋਟਾ ਆਪਣੇ ਕੋਲ ਪੰਦਰਾਂ ਹਜ਼ਾਰ ਛੇ ਸੌ ਸਮਥਿੰਗ ਆ ਗਿਆ। ਉਹਦੇ ਵਿੱਚ ਠੇਕਾ ਠੁਕਾ ਪਾ ਕੇ, ਵਿਆਜ ਪਾ ਕੇ ਆਪਣਾ ਟੋਟਲ ਖਰਚਾ ਬਣ ਗਿਆ ਤਰਵੰਜਾ ਹਜ਼ਾਰ ਛੇ ਸੌ। ਜਿਹੜਾ ਆਪਣਾ ਆਮਦਨ ਬਚੀ ਆ ਬਣੀ ਸੀਗੀ ਚੁਰੰਜਾ ਹਜ਼ਾਰ ਛੇ ਸੌ, ਕੱਟ ਕੇ ਆਪਾਂ ਨੂੰ ਸਿਰਫ ਹਜ਼ਾਰ ਰੁਪਈਆ ਬਚਿਆ। ਜਿਹੜੇ ਦੋਸਤ ਸੋਚਦੇ ਆ ਕਿ ਤੂੜੀ ਬਚ ਜਾਏਗੀ, ਪਰ ਤੂੜੀ ਵੀ ਨਹੀਂ ਬਚਦੀ, ਆਹ ਹਾਲ ਹੈ। ਤਾਂ ਦੋਸਤੋ, ਅੱਗੇ ਤੋਂ ਠੇਕਾ ਚੁੱਕਣ ਵੇਲੇ ਤੁਸੀਂ ਇਹ ਹਿਸਾਬ ਲਾਇਆ ਕਰੋ ਕਿ ਆਉਣ ਵਾਲਾ ਜਿਹੜਾ ਸਮਾਂ ਹੈ ਇਸ ਤੋਂ ਵੀ ਭਿਆਨਕ ਆ ਸਕਦਾ ਹੈ। ਜਿਸ ਤਰ੍ਹਾਂ ਇਸ ਵਾਰ ਗੜੇਮਾਰੀ ਹੋਈ ਆ, ਬੇਮੌਸਮੀ ਵਰਖਾ ਜਿਹੜੀ ਪਈ ਆ, ਕਾਫੀ ਕਿਸਾਨ ਵੀਰਾਂ ਦਾ ਨੁਕਸਾਨ ਹੋ ਚੁੱਕਿਆ ਹੈ। ਤਾਂ ਜਿਹੜੇ ਦੋਸਤ ਇਸ ਵੀਡੀਓ ਨੂੰ YouTube 'ਤੇ ਦੇਖ ਰਹੇ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਜ਼ਰੂਰ ਪ੍ਰੈਸ ਕਰ ਲਓ, ਤਾਂ ਕਿ ਇਸ ਤਰ੍ਹਾਂ ਦੀ ਇਨਫੋਰਮੇਟਿਵ ਵੀਡੀਓ ਆਪਾਂ ਅਕਸਰ ਹੀ ਪਾਉਂਦੇ ਰਹਿੰਦੇ ਹਾਂ। ਤਾਂ ਅੱਗੇ ਤੋਂ ਜਿਹੜਾ ਠੇਕਾ ਹੈ ਸੋਚ ਸਮਝ ਕੇ ਚੁੱਕਿਆ ਕਰੋ। ਝੋਨੇ ਦੀ ਪਰਾਲੀ ਤੋਂ ਬਿਨਾਂ ਬਿਨਾਂ ਇਹ ਖਰਚਾ ਲਾਇਆ। ਜੇ ਝੋਨੇ ਦੀ ਪਰਾਲੀ ਦਾ ਵੀ ਖਰਚਾ ਐਡ ਕਰੀਏ ਤਾਂ ਇਹ ਜਿਹੜਾ ਪੱਲੋਂ ਦੇ ਕੇ ਚੁੱਟਣ ਵਾਲੀ ਗੱਲ ਹੈਗੀ ਆ। ਤਾਂ ਇਹ ਸੀਗਾ ਕਣਕ ਦਾ ਵੇਰਵਾ। ਦੋਸਤੋ, ਜੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਅੱਗੇ ਯਾਰਾਂ ਦੋਸਤਾਂ ਤੱਕ ਸ਼ੇਅਰ ਜ਼ਰੂਰ ਕਰਨ ਦੀ ਕੋਸ਼ਿਸ਼ ਕਰਿਆ ਕਰਿਆ ਜੀ। ਤਾਂ ਵੀਡੀਓ ਦੇ ਵਿੱਚ ਐਂਡ ਦੇ ਵਿੱਚ ਤੁਹਾਨੂੰ ਇਹੀ ਸੁਝਾਅ ਦਿੰਦੇ ਹਾਂ ਕਿ ਅੱਗੇ ਤੋਂ ਜਿਹੜਾ ਠੇਕਾ ਲੈ ਭਰਨਾ ਹੈ ਤਾਂ ਸੋਚ ਸਮਝ ਕੇ ਭਰਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।